ਸੁਰਿੰਦਰ ਬਾਬਾ ਜੀ ਬੜੇ ਅੱਛੇ ਲੇਖਕ ਵੀ ਨੇ, ਬੜੇ ਅੱਛੇ ਕਲਾਕਾਰ ਵੀ ਨੇ, ਬੜੀ ਅੱਛੀ ਆਵਾਜ਼ ਦੇ ਮਾਲਕ ਨੇ। ਗੁਸਤਾਖੀ ਦੀ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਕਈ ਕੁੜੀਆਂ ਦੇ ਤੁਸੀਂ ਵਿਆਹ ਕੀਤੇ ਨੇ, ਕਿ ਆਈ ਸਾਲ ਕਰਦੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਮੇਰੀ ਗੱਲ ਸੁਣੋ, ਅਸੀਂ ਹੈਗੇ ਹਾਂ ਦੋਨੇ ਛੋਟੇ, ਬਸ ਮੈਂ ਇੱਕੋ ਹੀ ਗੱਲ ਤੇ ਸਾਡੇ ਵੱਡੇ ਹੀ ਨਿਬੇੜ ਦੇਣਗੇ, ਅਸੀਂ ਤਾਂ ਬੱਚੇ ਆ ਇਹਨਾਂ ਦੇ। ਤੇ ਇਹ ਕਹਿਣਾ ਕੁਛ ਨਹੀਂ ਵੀਰੇ, ਕਰਨ ਕਰਾਉਣ ਵਾਲਾ ਪਰਮਾਤਮਾ, ਬੰਦਾ ਇੱਥੇ ਕੋਈ ਨਹੀਂ ਕੁਛ ਕਰਨ ਵਾਲਾ, ਸੋ ਵਾਹਿਗੁਰੂ ਆਪ ਹੀ ਕਰਵਾਈ ਜਾਂਦਾ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗੀ ਜਾਂਦਾ। ਤੇ ਬਸ ਇਹੀ ਹੈ, ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ, ਜਿੰਨਾ ਟਾਈਮ ਨਬਜ਼ ਚੱਲਦੀ ਸਾਡੇ ਤੋਂ ਇਹ ਸੇਵਾ ਲੈਂਦਾ ਰਹੇ ਬਸ।
ਕਿੰਨਾ ਕੁ ਹੰਗਾਰਾ ਮਿਲਦਾ ਹੈ?
ਹੰਗਾਰਾ ਬਹੁਤ, ਮੈਂ ਕਹਿੰਦਾ ਜਦੋਂ ਦੁਆਵਾਂ ਮਿਲਦੀਆਂ ਤੇ ਲੋਕ ਅਸੀਸਾਂ ਦਿੰਦੇ ਆ, ਤੇ ਦੁਆ ਮਿਲ ਕਿਤੇ ਵੀ ਕਿਸੇ ਨਾ OLX ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਹੈ ਵੀਰੇ, ਦਿਲੋਂ ਹੀ ਹੁੰਦੀਆਂ, ਤੋਂ ਦਿਲੋਂ ਮਿਲਦੀਆਂ।
ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੀ?
ਅੱਜ 11 ਕੁੜੀਆਂ ਦੇ ਜੀ।
ਦੇ ਦੋ ਹੀ ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਆ, ਅੱਗੇ ਵੀ ਕੀ ਕਰਨਾ ਹੈ?
ਸੁਪਨਾ ਜੀ ਮੇਰਾ ਤੁਹਾਨੂੰ ਦਿਲ ਦੀ ਦੱਸਾਂ, ਮੈਂ ਉਦਣ ਖੁਸ਼ ਹੋਣਾ ਜਿੱਦਣ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ। ਵਾਹ, ਬਹੁਤ thank you. ਇਹੀ ਸੁਪਨਾ ਜੀ। ਤੇ ਬਸ ਇਦਾਂ ਵੀ ਕਿਸੇ ਦੀ ਕੋਈ ਅੱਖ ਚੋਂ ਹੰਝੂ ਆ, ਉਦਾਂ ਪੂੰਝਣ ਵਾਲਾ ਤਾਂ ਰੱਬ ਹੁੰਦਾ, ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਵੀ ਸਾਡੀ ਇਹ ਡਿਊਟੀ ਲਾਈ ਹੈ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ ਸਕਦੇ ਹਾਂ ਖੜਦੇ ਰਹੀਏ।
ਅੱਜ ਪਿੰਡਾਂ ਦੇ ਜੜ੍ਹਾਂ 'ਚ ਅੱਜ ਵੀ ਤੁਸੀਂ ਬਸੇ ਹੋਏ, ਤੁਹਾਡਾ ਨਾਮ ਸ਼ਹਿਰਾਂ ਦੇਸ਼ਾਂ ਵਿਦੇਸ਼ਾਂ 'ਚ ਹੋ ਗਿਆ, ਲੇਕਿਨ ਅੱਜ ਵੀ ਮਿੱਟੀ ਨਾਲ ਬਸੋ, ਕਿਵੇਂ ਤੁਹਾਡੇ ਮਨ 'ਚ ਆਉਂਦਾ ਕਿ ਮੈਂ ਇਹਨਾਂ ਨੂੰ ਇਹ ਸੇਵਾ ਨਿਭਾਵਾਂ?
ਇਹ ਮੈਨੂੰ ਇਹ ਲੱਗਦਾ ਵੀ ਮਨ 'ਚ ਨਹੀਂ ਆਉਂਦਾ ਹੁੰਦਾ, ਅਸੀਂ ਪੈਦਾ ਹੀ ਮੇਰਾ ਖਿਆਲ ਹੈ ਇਹੋ ਜਿਹੀ ਮਿੱਟੀ 'ਚ ਹੋਏ ਆ, ਮਿੱਟੀ ਨੇ ਆਪ ਹੀ ਸਾਨੂੰ ਖੁਦ ਨਹੀਂ ਜੋੜ ਕੇ ਰੱਖਿਆ ਹੋਇਆ ਮਿੱਟੀ ਨੇ। ਤੇ ਜੇ ਕਹਦੇ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਆ ਜਾਂ ਮਤਲਬ ਕੋਈ ਪਲੈਨਿੰਗ ਹੁੰਦੀ ਆ ਹਨਾ, ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ, ਕੁਦਰਤ ਉਹ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਹੈ ਬੰਦੇ ਨੂੰ।
Thank you ਬਾਈ। ਮੈਂ ਤਾਂ ਹੀ ਮਹਾ ਜ਼ਿਆਦਾ ਹੋਰ ਲੰਬੀ ਨਾ
ਕਰ ਲਈ ਮਾਈਆਂ ਨੂੰ ਵੀ
ਜੇ ਮਰਜ਼ੀ ਕਰ ਲਓ।
ਲਾ ਲਓ, ਲਾ ਲਓ, ਲਾ ਲਓ, ਕੋਈ ਨਾ ਨਾ ਕਰੋ ਤੁਸੀਂ। ਲਾ ਲਾ, ਇੱਧਰ ਲਾ ਲਾ ਬਾਈ ਦੇ। ਲਾ ਲਓ, ਥੱਲੇ ਰੱਖੀ, ਮੈਂ ਕਹਿੰਦਾ ਨਹੀਂ ਰੱਖੀ।
ਆ ਵੀ ਲਾ ਲਈਏ।
ਹੂੰ।
ਇੱਕ ਮਿੰਟ ਵੀਰੇ, ਡਿੱਗਦਾ ਇਹ।
ਆਪਾਂ ਸਾਰਿਆਂ ਦਾ ਕਾਰਜ ਰੋਕਤਾ ਉੱਥੋਂ, ਚਲੋ।
ਕੋਈ ਗੱਲ ਨੀ ਬਾਈ, ਰਣਵੀਰ ਬਾਈ, ਪਤਾ ਕੀ ਆ, ਇਹਦੇ ਨਾਲ ਵੀ ਗਾਂ ਸੁਨੇਹਾ ਜਾਂਦਾ ਹੋਰ ਦਾ ਕੋਈ ਹੋਰ ਚੰਗਾ।
ਸਾਲ ਇਹਨਾਂ ਦੀ ਪੂਰੀ ਟੀਮ ਬਹੁਤ ਵੱਡਾ ਉਪਰਾਲਾ ਕਰਦੀ।
ਪਿੱਛੇ ਕੀ ਹੱਥ ਮਾਰਨਾ।
ਹਾਂਜੀ, ਅੱਜ R Nait ਦੇ ਪਿੰਡ ਆਏ।
ਮਾਨ ਬਾਈ, ਪਹੁੰਚੇ ਹੋਗੇ, ਕੁੜੀਆਂ ਦੇ ਵਿਆਹ ਗਏ, ਕੀ ਕਹੋਗੇ ਕੀ?
ਪਹਿਲਾਂ ਤਾਂ ਜੀ ਮੇਰੇ ਵੱਡੇ ਬਾਈ R Nait ਨੂੰ ਬਹੁਤ ਸਾਰੀਆਂ ਵਧਾਈਆਂ ਜੀ, ਤੇ ਮੇਰੇ ਵੱਲੋਂ ਸਦਾ ਹੀ ਚੜ੍ਹਦੀ ਕਲਾ ਚ ਰਵੇ ਬਾਈ ਹਨਾ, ਅਸੀਂ ਅਰਦਾਸ ਕਰਦੇ ਹਾਂ। ਤੇ ਇਹ ਕਾਰਜ ਬਹੁਤ ਜ਼ਿਆਦਾ ਵਧੀਆ ਤੇ ਅਸੀਂ ਇਕੱਠੇ ਹੀ ਆ। ਤੇ ਅਸੀਂ ਅੱਜ ਮੇਰੇ ਦਿਮਾਗ 'ਚ ਇੱਕ ਹੀ ਗੱਲ ਸੀ, ਅਸੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਹਾਂ। ਬਾਕੀ ਬਾਈ ਹੋਰਾਂ ਨੇ, ਰਣਜੀਤ ਬਾਈ ਜੀ ਨੇ ਸਾਨੂੰ ਸਾਰਿਆਂ ਨੇ ਦੱਸੀ ਸੇਮ ਗੱਲ ਹੀ ਨੇ।
ਬਾਈ ਨੂੰ ਬਹੁਤ ਬਹੁਤ ਸਾਰੀਆਂ ਦੁਆਵਾਂ, ਬਾਬਾ ਚੜ੍ਹਦੀ ਕਲਾ 'ਚ ਰੱਖੇ। Thank you ਜੀ।
ਅੱਜ ਜਿਵੇਂ ਅਸੀਂ ਦੋ ਆ, ਇਧਰੋਂ ਉਸਤਾਦ ਲਾਭ ਵੀਰਾ ਜੀ ਨੇ ਆਉਣਾ, ਬਸ ਹੁਣ ਐ ਹੀ ਮਿਸ ਹੁੰਦਾ ਵੀ ਸਾਡਾ ਇੱਕੋ ਬੰਦਾ ਰਹਿ ਗਿਆ ਜਿਹੜਾ ਮਤਲਬ ਵੱਡਾ ਘਾਟਾ ਕਦੇ ਪੂਰਾ ਨਹੀਂ ਹੋਣਾ। ਤੇ ਉਹ ਮਤਲਬ ਕੋਈ ਵੀ ਕਾਰਜ ਹੁੰਦਾ, ਦੁੱਖ ਸੁੱਖ ਆ, ਉਹਦੀ ਯਾਦ ਤਾਂ ਹਮੇਸ਼ਾ ਨਾਲ ਹੀ ਰਹਿੰਦੀ ਹੈ।
ਅਸੀਂ ਅੰਦਰ ਬੈਠੇ ਸੀ ਤੇ ਉਹ ਜਦੋਂ ਬਾਈ ਤੁਸੀਂ ਗੱਲ ਕਹੀ ਕਿ ਤੇ ਬਾਈ ਉੱਥੇ ਜਿੱਥੇ ਪਾ ਕੇ ਬੈਠੇ ਆ, ਉੱਥੇ ਆਪ ਮਿੱਟੀ ਪਾ ਕੇ ਗਿਆ ਹਨਾ, ਤੇ ਉਹ ਸਾਡੇ ਲਈ ਬਹੁਤ ਵੱਡੀ ਗੱਲ ਆ, ਅਸੀਂ ਉਹਨੂੰ ਹਮੇਸ਼ਾ ਮਿਸ ਕਰਨੇ ਆ।
ਬਿਲਕੁਲ
ਅੱਜ ਤਾਂ ਅਸੀਂ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਬਾਈ ਨੂੰ।
ਐਕਚੁਅਲੀ ਤੁਹਾਡੇ ਕੰਮਾਂ ਦੇ ਵਿੱਚ ਉਹਦੀ ਐਨਰਜੀ ਨਾਲ ਧੜਕਦੀ ਆ ਅੰਦਰ, ਤੇ ਉਹ ਊਰਜਾ, ਉਹ ਐਨਰਜੀ ਆ ਜਿਹੜੀ, ਉਹ ਕਿਸੇ ਦੇ ਨਾਲ ਖੜਨਾ ਹਨਾ, ਕਿਸੇ ਦੇ ਕੰਮ ਆਉਣਾ, ਤੋ ਇਹ ਉਹ ਇਸ ਤਰ੍ਹਾਂ ਤੁਹਾਡੇ ਨਾਲ ਅੰਦਰ ਜਿਉਂਦੇ ਹੀ ਨੇ।
ਹਾਂ, ਬਾਕੀ thank you ਬਾਈ ਤੁਹਾਡਾ ਸਾਰਿਆਂ ਦਾ।
ਅੱਛਾ ਕਲਾਕਾਰ ਆ, ਉੱਥੇ ਹੀ ਬੜੇ ਅੱਛੇ ਨੇਕ ਇਨਸਾਨ ਨੇ।